ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਟਰੈਕਟਰ ਸੇਲ ਪਰਚੇਜ ਤੇ। ਅੱਜ ਨਵੇਂ ਟਰੈਕਟਰ ਲੈ ਕੇ ਆਏ ਆ, ਕੁਛ ਪੰਜ ਚਾਰ ਟਰੈਕਟਰ ਨਵੇਂ ਆਏ ਆ ਜੀ, ਤੇ ਤੁਹਾਨੂੰ ਦਿਖਾਉਣ ਲੱਗੇ ਨਵੇਂ ਟਰੈਕਟਰ ਵੀ ਜੀ। ਪਹਿਲਾਂ ਤੁਹਾਨੂੰ ਦਿਖਾਉਣੇ ਸੋਨਾਲੀਕਾ ਸੱਤ ਸੌ ਪੰਤਾਲੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, power steering, double distributor, tyre tour ਨਵੇਂ ਹੈਗੇ। ਇਹਦਾ ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਹੈ, ਹਰਿਆਣਾ ਨੰਬਰ ਹੈ, ਐਨ ਓ ਸੀ ਮਿਲ ਜੂਗੀ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ। ਇਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਦਸ ਮਾਡਲ ਹੈ। ਇਹਦਾ ਰੇਟ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਹੈ ਜੀ ਇਹਦਾ। ਪਾਵਰ ਸਟੀਅਰਿੰਗ ਹੈ ਇਹ ਦੋ ਹਜ਼ਾਰ ਦਸ ਮਾਡਲ ਦੇ ਵਿੱਚ। ਟਾਇਰ ਇਸ ਦੇ ਮਗਰਲੇ ਪੰਤਾਲੀ ਕੁ ਪੈਸੇ ਆ, ਅਗਲੇ ਟਾਇਰ ਇਸ ਦੇ ਅੱਧੇ ਕੁ ਹੈਗੇ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣ ਲੱਗੇ ਜੀ ਮੈਸੀ ਦੋ ਸੌ ਇਕਤਾਲੀ, ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੇਟ ਹੈ ਇਸਦਾ। ਟਾਇਰ ਟੂਰ ਇਸ ਦੇ ਨੱਬੇ ਪੈਸੇ ਆ ਜੀ, ਐਮ ਆਰ ਐਫ ਦੇ ਤੇਰਾਂ ਵਾਲੇ, ਵੇਟ ਬੂਟ ਲੋਹੇ ਦੇ ਲੱਗੇ ਹੋਏ ਆ। ਤੇ ਇਸ ਤੋਂ ਬਾਅਦ ਆ ਗਿਆ ਜੀ ਬਵੰਜਾ ਚਾਰ ਜੌਂਡੀਅਰ, ਦੋ ਹਜ਼ਾਰ ਬਾਰਾਂ model, double P T O, tyre ਅੱਸੀ ਨੱਬੇ ਪੈਸੇ ਹੈਗੇ ਜੀ ਇਸ ਦੇ। ਕੰਡੀਸ਼ਨ ਟਰੈਕਟਰ ਦੀ ਸਾਫ਼ ਹੈ ਜੀ, ਡਬਲ ਡਿਸਟਰੀਬਿਊਟ ਆਪਣਾ ਡਬਲ ਪੀਟੀਓ ਹੈ ਇਹ। ਟਰੈਕਟਰ ਪੂਰਾ ਸਾਫ਼ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਪੰਜ ਸੌ ਪਚਵੰਜਾ ਪਾਵਰ ਪਲੱਸ, ਸਤਵੰਜਾ ਐਚ ਪੀ ਵਾਲਾ। ਕੰਡੀਸ਼ਨ ਟਰੈਕਟਰ ਦੀ ਤੁਸੀਂ ਚੈੱਕ ਕਰ ਲਓ, ਪੂਰਾ ਸਾਫ਼ ਸੁਥਰਾ ਹੈਗਾ, ਟੌਪ ਵਾਲਾ ਮਾਡਲ ਹੈ। ਅਗਲੇ ਟਾਇਰ ਨੱਬੇ ਪਚਾਨਵੇਂ ਪੈਸੇ ਹੈ ਜੀ। ਇਸ ਤੋਂ ਬਾਅਦ ਬੈਕ ਟਾਇਰ ਵੀ ਇਹਦੇ ਨੱਬੇ ਪਚਾਨਵੇਂ ਪੈਸੇ ਹੈਗੇ ਆ ਜੀ, ਸੋਲਾਂ ਨੌ ਅਠਾਈ ਦੇ ਬੀ ਕੇ ਟੀ ਦੇ। ਟਰੈਕਟਰ ਪੂਰਾ ਸਾਫ਼ ਸੁਥਰਾ ਹੈਗਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਸੋਲਾਂ ਮਾਡਲ, ਸੁਪਰਮੈਕਸ ਕਲਾਸਿਕ। ਟਾਇਰ ਹੈਗੇ ਪਚਾਸੀ ਪੈਸੇ ਇਸ ਦੇ, ਅਗਲੇ ਟਾਇਰ ਨਵੇਂ ਹੈ, ਬੈਕ ਟਾਇਰ ਇਸ ਦੇ ਪਚਾਸੀ ਪੈਸੇ ਐਮ ਆਰ ਐਫ ਦੇ। ਕਨੋਪੀ ਛਤਰੀ ਲੱਗੀ ਹੋਈ ਹੈ ਜੀ ਇਸ ਦੇ। ਪੰਜਾਬ ਦਾ ਨੰਬਰ ਹੈ ਇਸ ਦਾ ਪੀ ਬੀ ਪੈਂਹਠ। ਟਰੈਕਟਰ ਇਹ ਵੀ ਪੂਰਾ ਸਾਫ ਸੁਥਰਾ ਹੈ ਜੀ, ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਡੀ ਆਈ ਪੰਜਾਹ, ਸਿਕੰਦਰ ਮਾਡਲ ਹੈ, ਬਵੰਜਾ ਐਚ ਪੀ ਦਾ। ਟਾਇਰ ਹੈਗੇ ਜੀ ਇਸ ਦੇ ਅੱਸੀ ਪਚਾਸੀ ਪੈਸੇ। ਮਾਡਲ ਇਹ ਦੋ ਹਜ਼ਾਰ ਅਠਾਰਾਂ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਹੈ ਇਸ ਦਾ।
ਬਵੰਜਾ ਐਚ ਪੀ 'ਚ, double distributor, double pump, power steering, top ਵਾਲਾ ਮਾਡਲ ਹੈ ਜੀ ਇਹ। ਬਵੰਜਾ ਐਚ ਪੀ 'ਚ ਸਿਕੰਦਰ ਵਾਲਾ ਮਾਡਲ ਹੈ। ਸੇਮ ਇਹਦੇ ਨਾਲ ਦਾ ਅੱਗੋਂ ਇੱਕ ਹੋਰ ਆ ਗਿਆ ਜੀ, ਦੋ ਹਜ਼ਾਰ ਵੀਹ ਮਾਡਲ, D I ਪੰਜਾਹ, ਸੋਨਾਲੀਕਾ ਸਿਕੰਦਰ ਮਾਡਲ ਹੈ। ਟਾਇਰ ਇਸ ਦੇ ਵੀ ਅੱਸੀ ਨੱਬੇ ਪੈਸੇ ਹੈਗੇ ਜੀ, ਅਗਲੇ ਟਾਇਰ ਨੱਬੇ ਪੈਸੇ ਆ, ਬੈਕ ਟਾਇਰ ਇਸ ਦੇ ਅੱਸੀ ਪੈਸੇ ਜੀ। ਚੌਦਾਂ ਵਾਲੇ ਟਾਇਰ ਹੈ ਜੀ, ਬਵੰਜਾ ਐਚ ਪੀ 'ਚ, ਦੋ ਹਜ਼ਾਰ ਵੀਹ ਮਾਡਲ ਹੈ। ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈਗੀ ਤੇ ਮਾਣ ਤਾਨ ਕਰ ਦਾਂਗੇ। ਲੋਨ ਇਹਨਾਂ ਤੇ ਫੁੱਲ ਹੋ ਜਾਊਗਾ ਜੀ। ਥੋੜ੍ਹੇ ਘਣੇ ਪੈਸੇ ਦੇ ਕੇ ਹੀ ਮੰਨ ਕੇ ਚੱਲੋ ਇਹਦੇ ਤੇ ਚਾਰ ਲੱਖ ਰੁਪਈਏ ਤੱਕ ਲੋਨ ਹੋ ਜੂ, ਚਾਰ ਤੋਂ ਸਾਢੇ ਚਾਰ ਲੱਖ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ ਸੱਤ ਸੌ ਚੁਤਾਲੀ ਸਵਰਾਜ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਕੰਡੀਸ਼ਨ ਟਰੈਕਟਰ ਦੀ ਬਾਈ ਤੇਈ ਮਾਡਲ ਵਰਗੀ ਪਈ ਹੈ, ਪੂਰਾ ਸਾਫ ਟਰੈਕਟਰ ਹੈ। ਟਾਇਰ ਹੈਗੇ ਇਸ ਦੇ ਜੀ ਸੱਤਰ ਪੈਸੇ, ਬੈਕ ਟਾਇਰ ਸੱਤਰ ਪੈਸੇ, ਅਗਲੇ ਟਾਇਰ, ਫਰੰਟ ਵਾਲੇ ਟਾਇਰ ਹੈਗੇ ਜੀ ਇਸ ਦੇ ਨੱਬੇ ਪੈਸੇ। ਦੋ ਹਜ਼ਾਰ ਸੋਲਾਂ ਮਾਡਲ ਹੈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ ਇਸ ਦਾ। ਕੰਡੀਸ਼ਨ ਇਸ ਦੀ ਬਾਈ ਤੇਈ ਮਾਡਲ ਵਰਗੀ ਪਈ ਹੈ, ਟਰੈਕਟਰ ਪੂਰਾ ਸਾਫ ਸੁਥਰਾ ਹੈ ਜੀ। ਇਸ ਤੋਂ ਬਾਅਦ ਅੱਗੇ ਆ ਗਏ ਜੀ ਸੋਨਾਲੀ, ਸੌਰੀ, ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਇਹ ਦੋ ਹਜ਼ਾਰ ਤੇਰਾਂ ਜੀ। ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਇਸ ਦੀ। ਅਗਲੇ ਟਾਇਰ ਜਮਾਂ ਨਵੇਂ ਹੈ ਜੀ, ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ। ਬੈਕ ਟਾਇਰ ਇਸ ਦੇ ਨੱਬੇ ਪੈਸੇ ਜੀ ਗੁੱਡੀਅਰ ਦੇ। ਟਰੈਕਟਰ ਪੂਰਾ ਸਾਫ਼ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਇਸ ਦੀ। ਇਸ ਤੋਂ ਬਾਅਦ ਫਿਰ ਆ ਗਏ ਜੀ ਆਪਣੇ ਕੋਲੇ ਦੋ ਹਜ਼ਾਰ ਪੰਦਰਾਂ ਮਾਡਲ ਅੱਠ ਸੌ ਪਚਵੰਜਾ। ਇਸ ਦੇ ਟਾਇਰ ਜੀ, ਬੈਕ ਟਾਇਰ ਜਮਾਂ ਨਵੇਂ ਹੈ ਜੀ ਗੁੱਡੀਅਰ ਦੇ, ਅਗਲੇ ਟਾਇਰ ਸੱਠ ਸੱਤਰ ਪੈਸੇ ਹੈਗੇ ਜੀ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਸਵਾ ਪੰਜ ਲੱਖ ਰੁਪਈਆ ਰੇਟ ਹੈ ਇਸ ਟਰੈਕਟਰ ਦਾ ਵੀ ਜੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਇਹ ਦੋਨੋਂ tractor double pump, power steering, double distributor ਹੈ। ਦੋ ਹਜ਼ਾਰ ਤੇਰਾਂ ਮਾਡਲ ਵੀ ਡਬਲ ਡਿਸਟ੍ਰੀਬਿਊਟਰ ਹੈ, ਇਹ ਵੀ ਡਬਲ ਡਿਸਟ੍ਰੀਬਿਊਟਰ ਹੈਗਾ ਦੋ ਹਜ਼ਾਰ ਪੰਦਰਾਂ ਵੀ। ਇਸ ਤੋਂ ਬਾਅਦ ਆ ਗਿਆ ਜੀ ਦੋ ਹਜ਼ਾਰ ਸਤਾਰਾਂ ਮਾਡਲ ਅੱਠ ਸੌ ਪਚਵੰਜਾ, ਇਹਦਾ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਹੈ। ਦੋ ਹਜ਼ਾਰ ਸਤਾਰਾਂ ਮਾਡਲ ਹੈ, ਟਰੈਕਟਰ ਪੂਰਾ ਸਾਫ ਸੁਥਰਾ ਹੈ ਵੀ। ਬੈਕ ਟਾਇਰ ਹੈਗੇ ਦੀ ਜੀ ਇਹਦੇ ਪਝੱਤਰ ਤੋਂ ਅੱਸੀ ਪੈਸੇ, ਚੌਦਾਂ ਪੰਦਰਾਂ ਨੌ ਅਠਾਈ ਦੇ ਪਾਏ ਹੋਏ ਆ, ਪੰਦਰਾਂ ਨੌ ਅਠਾਈ, ਪਝੱਤਰ ਤੋਂ ਅੱਸੀ ਪੈਸੇ ਟਾਇਰ ਹੈ ਇਸਦੇ ਤੇ ਫਰੰਟ ਟਾਇਰ ਇਸ ਦੇ ਨਵੇਂ ਹੈ ਜੀ, ਨੱਬੇ ਪੈਸੇ ਪਚਾਨਵੇਂ ਪੈਸੇ ਟਾਇਰ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਐਂਡੋ ਫਾਰਮ ਤੀਹ ਪਚਵੰਜਾ, ਦੋ ਹਜ਼ਾਰ ਤੇਈ ਮਾਡਲ ਹੈ। ਟਰੈਕਟਰ ਪੂਰਾ ਸਾਫ਼ ਹੈ, ਟਾਇਰ ਨੱਬੇ ਪਚਾਨਵੇਂ ਪੈਸੇ ਪਏ ਹੈ, ਛੇ ਸਾਢੇ ਛੇ ਸੌ ਘੰਟਾ ਚੱਲਿਆ ਹੋਇਆ। ਦੋ ਹਜ਼ਾਰ ਤੇਈ ਮਾਡਲ ਹੈ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਹੈ ਟਰੈਕਟਰ ਦਾ। Tractor double distributor, double pump, power steering, ਪਚਵੰਜਾ H P ਦਾ।
ਪੂਰਾ ਸਾਫ਼ ਟਰੈਕਟਰ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈਗਾ। ਇਸ ਤੋਂ ਬਾਅਦ ਫਿਰ ਆਪਣੇ ਕੋਲੇ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਇਸ ਦੀ। ਪਾਵਰ ਸਟੀਅਰਿੰਗ, ਸੁਪਰ ਮੈਕਸ, ਪੂਰਾ ਸਾਫ਼ ਟਰੈਕਟਰ ਹੈ ਵੀ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ। ਟਾਇਰ ਇਸ ਦੇ ਹੈਗੇ ਜੀ ਪਚੱਤਰ ਤੋਂ ਅੱਸੀ ਪੈਸੇ, ਫਰੰਟ ਵਾਲੇ ਟਾਇਰ ਨੱਬੇ ਪੈਸੇ ਹੈ ਜੀ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ ਜੀ। ਇਸ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਟਰੈਕਟਰ ਆਪਣੇ ਕੋਲ ਨਵੇਂ ਆਏ, ਉਹ ਦਿਖਾਉਣ ਲੱਗੇ ਆ ਜੀ। ਆਪਣੀ ਸ਼ੋਅਰੂਮ ਦੀ ਲੋਕੇਸ਼ਨ ਹੈਗੀ ਜੀ ਤਲਵੰਡੀ ਸਾਬੋ, ਟਰੈਕਟਰ ਮੰਡੀ ਦੇ ਕੋਲੇ, ਗੁਰੂ ਰਵਿਦਾਸ ਚੌਂਕ, ਇੱਥੇ ਆਪਣੀ ਆਪਣਾ ਸ਼ੋਅਰੂਮ ਹੈ ਜੀ। ਤੇ ਕਾਪੀ ਕਾਗਜ਼ਾਂ ਦੀ ਆਪਣੀ ਗਾਰੰਟੀ ਹੁੰਦੀ ਹੈ ਟਰੈਕਟਰ ਦੀ ਜੀ। ਟਰੈਕਟਰ ਪੂਰਾ ਬਾਹ ਕੇ ਚਲਾ ਕੇ ਦੇਖ ਸਕਦੇ ਹੋ ਜੀ। ਤੇ ਉਸ ਇਸ ਤੋਂ ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਤੇਰਾਂ ਮਾਡਲ ਹੈ। ਟਾਇਰ ਸੋਲਾਂ ਦੇ ਜੇ ਕਿਤੇ ਜਮਾ ਨਵੇਂ ਟਾਇਰ ਹੈ, ਸੋਲਾਂ ਨੌ ਅਠਾਈ ਦੇ ਟਾਇਰ ਹੈਗੇ, ਸੋਲਾਂ ਨੌ ਅਠਾਈ ਦੇ ਟਾਇਰ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈਗਾ, ਪਾਵਰ ਸਟੀਅਰਿੰਗ, ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਸੋਲਾਂ ਨੌ ਅਠਾਈ ਦੇ ਟਾਇਰ ਹੈ ਇਸ ਦੇ ਟਰੈਕਟਰ ਦੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ, ਰੇ ਲੋਨ ਹੋ ਜੂ ਇਸ ਟਰੈਕਟਰ ਤੇ ਵੀ। ਕੰਡੀਸ਼ਨ ਟਰੈਕਟਰ ਦੀ ਸਾਰੀ ਚੈੱਕ ਕਰ ਲਓ। ਸੋਲਾਂ ਨੌ ਅਠਾਈ ਦੇ ਟਾਇਰ ਹੈ ਇਸ ਦੇ, ਜਮਾਂ ਨਵੇਂ ਟਾਇਰ ਹੈ, ਜੇ ਕਿਤੇ ਬੈਕ ਟਾਇਰ ਜਮਾਂ ਨਵੇਂ ਹੈ। ਟਾਪ ਲਿੰਕ ਡਰਾਈਵਰ ਡਰਾਈਵਰ ਵਗੈਰਾ ਨਾਲ ਮਿਲੂਗਾ। ਇਸ ਤੋਂ ਬਾਅਦ ਆ ਗਿਆ ਜੀ ਆਇਸ਼ਰ ਚਾਰ ਸੌ ਪਚਾਸੀ, ਆਇਸ਼ਰ ਚਾਰ ਸੌ ਪਚਾਸੀ, ਡਬਲ ਡਿਸਟ੍ਰੀਬਿਊਟਰ ਹੈ ਵੀ, ਸੌਰੀ, ਡਿਸਟ੍ਰੀਬਿਊਟਰ ਸਿੰਗਲ ਹੈ। ਡਬਲ ਪੰਪ ਪਾਵਰ ਸਟੀਅਰਿੰਗ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਸਾਈਡ ਗੇਅਰ ਹੈ, ਟਰੈਕਟਰ ਪੂਰਾ ਸਾਫ ਸੁਥਰਾ ਇਹ। ਦੋ ਹਜ਼ਾਰ ਅਠਾਰਾਂ ਮਾਡਲ ਹੈ, ਨਾਲ ਦੇ ਟਾਇਰ ਹੈ ਟਰੈਕਟਰ ਦੇ ਦੋ ਹਜ਼ਾਰ ਅਠਾਰਾਂ ਮਾਡਲ ਦੇ। ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਇਸ ਦੇ, ਨਵੇਂ ਮਾਡਲ 'ਚ, ਨਵੇਂ ਸਟਿੱਕਰਾਂ ਵਾਲਾ, ਦੋ ਹਜ਼ਾਰ ਅਠਾਰਾਂ ਮਾਡਲ, ਪਾਵਰ ਸਟੀਅਰਿੰਗ। ਇਹ ਆਇਸ਼ਰ ਆਉਂਦਾ ਜੀ, ਇਹ ਬਿਨਾਂ ਪਾਣੀ ਤੋਂ ਚੱਲਣ ਵਾਲਾ ਆਇਸ਼ਰ, ਰੈਡੀਏਟਰ ਨਹੀਂ ਹੁੰਦਾ ਇਸਦੇ ਜੀ। ਪਾਵਰ ਸਟੀਅਰਿੰਗ, ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ। ਰੇਟ ਹੈਗਾ ਇਸ ਦਾ ਜੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ, ਲੋਨ ਇਹਦੇ ਤੇ ਵੀ ਹੋ ਜੂ ਟਰੈਕਟਰ ਤੇ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈਗਾ।
ਕੰਡੀਸ਼ਨ ਤੁਸੀਂ ਚੈੱਕ ਕਰ ਲਈ ਇਸ ਦੀ ਜੀ। ਇਸ ਤੋਂ ਬਾਅਦ ਆਪਾਂ ਲੈ ਕੇ ਆਏ ਹਾਂ ਜੀ ਨਿਊ ਹੋਲੈਂਡ ਸੁਪਰ। ਪਹਿਲਾਂ ਵਾਲਾ ਵਿਕ ਗਿਆ ਸੀ, ਵੀਰਾਂ ਦੇ ਫੋਨ ਬਹੁਤ ਦੇ ਆਏ, ਅੱਗੇ ਫੇਰ ਆ ਗਿਆ ਜੀ ਆਪਣੇ ਕੋਲੇ, ਇਹ ਦੁਬਾਰੇ ਤੋਂ ਹੋਰ ਆ ਗਿਆ ਨਿਊ ਹੋਲੈਂਡ ਸੁਪਰ ਛੱਤੀ ਤੀਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ, ਅੱਸੀ ਪਚਾਸੀ ਪੈਸੇ ਅਗਲੇ ਟਾਇਰ ਹੈ ਜੀ ਤੇ ਪਚਾਸੀ ਤੋਂ ਨੱਬੇ ਪੈਸੇ ਬੈਕ ਟਾਇਰ ਹੈ ਜੀ, ਸੋਲਾਂ ਨੌ ਅਠਾਈ ਦੇ ਐਮ ਆਰ ਐਫ ਦੇ। ਤੇ ਟਰੈਕਟਰ ਸਾਰਾ ਓਰੀਜਨਲ ਹੈ ਜੀ। ਰਿੰਬਾਂ ਰੁੰਬਾਂ ਦੀ ਦੇਖੋ ਜੀ, ਜਿਹੜੀ ਕੋਈ ਮਾੜੀ ਮੋਟੀ ਝਰੀਟ ਆ ਉਹ ਵੀ ਉਵੇਂ ਜੋ ਕਰਿਆ ਜੀ, ਕੋਈ ਰੰਗ ਪੇਂਟ ਨਹੀਂ ਹੋਇਆ। ਟਰੈਕਟਰ ਪੂਰਾ ਸਾਫ਼ ਹੈ, ਮਗਰਾੜਾ ਮਗਰੂੜਾਂ ਦਾ, ਸ਼ੋਅ ਦਾ, ਬਾਡੀ ਦਾ ਸਾਰਾ ਓਰੀਜਨਲ ਹੈਗਾ। ਟਰੈਕਟਰ ਦੋ ਹਜ਼ਾਰ ਬਾਰਾਂ ਮਾਡਲ ਹੈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ ਇਸਦਾ। ਥ੍ਰੀ ਸਪੀਡ ਹੈ, ਟੌਪ ਵਾਲਾ ਮਾਡਲ ਹੈ, ਟਰੈਕਟਰ ਪੂਰਾ ਸਾਫ਼ ਹੈ ਜੀ, ਜਮਾ ਇਹ ਮੰਨੋ ਵੀ ਬਾਈ ਤੇਈ ਮਾਡਲ ਵਰਗਾ ਟਰੈਕਟਰ ਪਿਆ ਹੈਗਾ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਨਾ ਰੰਗ ਪੇਂਟ ਹੋਣ ਵਾਲਾ ਹੈ ਜੀ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ, ਮਗਰਾੜ ਮਗਰੂੜ ਐ ਪਿਆ ਜਮਾ ਚਿੱਟੇ ਚਿੱਟੇ ਦੁੱਧ ਵਰਗੇ। ਸੋਲਾਂ ਨੌ ਅਠਾਈ ਦੇ ਟਾਇਰ ਹੈ ਜੀ, ਸੋਲਾਂ ਨੌ ਅਠਾਈ ਐਮ ਆਰ ਐਫ ਦੇ, ਨੱਬੇ ਪਚਾਨਵੇਂ ਪੈਸੇ ਟਾਇਰ ਹੈ, ਸਾਰਾ ਓਰੀਜਨਲ ਹੈ ਟਰੈਕਟਰ। ਐਚ ਆਰ ਪੱਚੀ ਡੱਬ ਵਾਲੀ ਦਾ ਨੰਬਰ ਹੈ ਜੀ ਇਹ। ਡਰਾਵਰ, ਟਾਪ ਲਿੰਕ ਸਾਰਾ ਕੁਛ ਨਾਲ ਹੈ ਜੀ, ਹੁੱਕ ਵਾਲੀ ਕਿੱਲੀ ਤੇ ਵੀ ਨਾਲ ਹੈ ਜੀ। ਕੰਡੀਸ਼ਨ ਟਰੈਕਟਰ ਦੀ ਤੁਸੀਂ ਚੈੱਕ ਕਰ ਲਓ, ਮਗਰਾੜ ਮਗਰੂੜ ਸਾਰੇ ਜਮਾਂ ਸ਼ੀਸ਼ੇ ਵਰਗੇ ਪਏ ਆ। ਡੱਬ ਵਾਲੀ ਦਾ ਨੰਬਰ ਹੈ ਐਚ ਆਰ ਪੱਚੀ। ਵੀਰੋ, ਤਲਵੰਡੀ ਗੁਰੂ ਰਵਿਦਾਸ ਚੌਂਕ ਰਹਿ ਗਿਆ ਸਾਹਮਣੇ ਆਹ, ਇਸ ਕੋਲੇ ਆਪਣੀ ਆਪਣਾ ਸ਼ੋਰੂਮ ਹੈਗਾ। ਇਹ ਮੌੜਾਂ ਵਾਲਾ ਚੌਂਕ ਵੀ ਕਹਿ ਦਿੰਦੇ ਆ। ਆਹ ਰੋੜੀ ਰੋਡ ਦੇ ਉੱਤੇ ਆ ਇਹ, ਜਮਾ ਟਰੈਕਟਰਾਂ ਵਾਲੀ ਮੰਡੀ ਦੇ ਕੋਲੇ ਆ। ਪੰਜਾਬ ਟਰੈਕਟਰ ਸੇਲ ਪਰਚੇਜ ਦਾ ਆਪਣਾ ਬੋਰਡ ਲੱਗਿਆ ਹੋਇਆ ਹੈਗਾ। ਆਹ ਦੁਕਾਨ ਦੀ ਲੋਕੇਸ਼ਨ ਦੇਖ ਲਓ ਆਪਣੇ ਦੀ ਜੀ, ਪੰਜਾਬ ਟਰੈਕਟਰ ਸੇਲ ਪਰਚੇਜ। ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਆਪਣੇ ਕੋਲੇ, ਕਿਸੇ ਟਰੈਕਟਰ ਸੰਬੰਧੀ ਜਾਣਕਾਰੀ ਲੈਣੀ ਹੋਵੇ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਵੀਰੋ। ਧੰਨਵਾਦ ਦੋਸਤੋ।